ਵਿਜੇ ਤਨੇਜਾ ਸਰਬਸੰਮਤੀ ਨਾਲ ਬਣੇ ਰਿਟਾਇਰ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਦੇ ਪ੍ਰਧਾਨ। ਨਵੇਂ ਬਣੇ ਪ੍ਰਧਾਨ ਨੇ ਆਜ਼ਾਦੀ ਦਿਵਸ ਦੀਆਂ ਦਿੱਤੀਆਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈਆਂ। ਰਿਟਾਇਰ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਦੇ ਦੌਰਾਨ ਵਿਜੇ ਤਨੇਜਾ ਨੂੰ ਸਰਬਸੰਮਤੀ ਨਾਲ ਯੂਨੀਅਨ ਦਾ ਪ੍ਰਧਾਨ ਚੁਣ ਲਿਆ ਗਿਆ। ਇਸ ਤੋਂ ਪਹਿਲਾਂ ਰਾਧਾ ਕ੍ਰਿਸ਼ਨ ਭਟੇਜਾ ਇਸ ਯੂਨੀਅਨ ਦੇ ਪ੍ਰਧਾਨ ਸਨ। ਉਹਨਾਂ ਦੀ ਸਿਹਤ ਠੀਕ ਨਾ ਹੋਣ ਦਾ ਹਵਾਲਾ ਦੇ ਕੇ ਅਸਤੀਫਾ ਦੇ ਦਿੱਤਾ ਤੇ ਸਰਬਸੰਮਤੀ ਦੇ ਨਾਲ ਸਾਰੇ ਮੈਂਬਰਾਂ ਦੀ ਮੌਜੂਦਗੀ ਵਿੱਚ ਵਿਜੇ ਤਨੇਜਾ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਅਤੇ ਸਰਬਸੰਮਤੀ ਦੇ ਨਾਲ ਸਾਰੇ ਮੈਂਬਰਾਂ ਦੀ ਮੌਜੂਦਗੀ ਵਿੱਚ ਪ੍ਰਧਾਨ ਬਣਾ ਕੇ ਆਪਣੀ ਕਾਰਜਕਾਰਨੀ ਬਣਾਉਣ ਦੀ ਅਨੁਮਤੀ ਦੇ ਦਿੱਤੀ। ਨਵੇਂ ਬਣੇ ਪ੍ਰਧਾਨ ਵਿਜੇ ਤਨੇਜਾ ਨੇ ਸਭ ਤੋਂ ਪਹਿਲਾਂ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦੇ ਹੋਏ ਦੱਸਿਆ ਕਿ ਮੈਂ ਪਹਿਲਾਂ ਵੀ ਇਸ ਲਈ ਤਨ ਮਨ ਤੋਂ ਧਨ ਨਾਲ ਸੇਵਾ ਕਰਦਾ ਰਿਹਾ ਤੇ ਹੁਣ ਪ੍ਰਧਾਨ ਬਣਨ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ ਤੇ ਮੈਂ ਸਾਰੀ ਯੂਨੀਅਨ ਨੂੰ ਇਹ ਵਿਸ਼ਵਾਸ ਦਿਲਾਉਂਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਯੂਨੀਅਨ ਦੇ ਲਈ ਪਹਿਲਾਂ ਨਾਲੋਂ ਬਿਹਤਰ ਕੰਮ ਕੀਤੇ ਜਾਣਗੇ ਤੇ ਜਲਦ ਹੀ ਆਪਣੀ ਕਾਰਜਕਾਰਨੀ ਬਣਾ ਕੇ ਯੂਨੀਅਨ ਦੇ ਪੈਂਡਿੰਗ ਪਏ ਕੰਮਾਂ ਨੂੰ ਲੀਹ ਤੇ ਲਿਆਇਆ ਜਾਵੇਗਾ। ਇਸ ਮੌਕੇ ਤੇ ਗੁਰਦੀਪ ਸਿੰਘ ਭੋਗਲ, ਸਾਬਕਾ ਕਾਰਜ ਸਾਧਕ ਅਫਸਰ, ਲੀਗਲ ਐਡਵਾਈਜ਼ਰ ਜਸਵੀਰ ਸਿੰਘ ਹਲਕਾ, ਸੁਭਾਸ਼ ਗੁਪਤਾ, ਵਿਜੇ ਕੁਮਾਰ, ਗੁਰਨਾਮ ਸਿੰਘ, ਸੁਰਿੰਦਰ ਕੁਮਾਰ, ਕਸ਼ਮੀਰਾ ਸਿੰਘ, ਆਸ਼ਾ ਰਾਣੀ, ਬੀਨਾ ਸੂਦ, ਸਵਿਤਰੀ, ਕਮਲੇਸ਼ ਅਤੇ ਹੋਰ ਮੈਂਬਰ ਸਾਹਿਬਾਨ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਮੈਂ ਜਸਵੀਰ ਸਿੰਘ, ਜੋ ਬਾਡੀ ਅੱਜ ਭੰਗ ਕੀਤੀ, ਰਾਧਾ ਕਿਸ਼ਨ ਜੀ ਨੇ ਵੀ ਮਤਲਬ ਪੂਰੇ ਸਹਿਯੋਗ ਨਾਲ ਆਪਣੀ ਡਿਊਟੀ ਨਿਭਾਈ ਹੈ ਜਥੇਬੰਦੀ ਪ੍ਰਤੀ ਅਤੇ ਤਾਲਮੇਲ 'ਚ ਰਹੇ ਸਾਡੇ। ਮੈਂ ਕਹਿਣਾ ਚਾਹੁੰਦਾ ਵੀ ਅੱਜ ਵਿਜੇ ਕੁਮਾਰ ਜੀ ਨੂੰ ਜੋ ਪ੍ਰਧਾਨ ਬਣਾਏ ਆ, ਇਹਨਾਂ ਨੇ ਪਹਿਲਾਂ ਹੀ ਮਤਲਬ ਬਹੁਤ ਵਧੀਆ ਜਥੇਬੰਦੀ 'ਚ ਡਿਊਟੀਆਂ ਨਿਭਾਈਆਂ ਅਤੇ ਹੁਣ ਵੀ ਉਮੀਦ ਹੈ ਵੀ ਉਸ ਤੋਂ ਹੀ ਵੱਧ ਕੇ ਮਤਲਬ ਵਧੀਆ ਡਿਊਟੀ ਨਿਭਾਉਣਗੇ। ਜੋ ਸਾਡੇ ਰਿਟਾਇਰ ਕਰਮਚਾਰੀ ਹੈ, ਜਿੰਨੇ ਅੱਜ ਬੈਠੇ ਆ, ਇਹਨਾਂ ਤੋਂ ਮਤਲਬ ਗਿਣਤੀ ਵੀ ਇਹਨਾਂ ਦੇ ਕੰਮਾਂ ਦੇ ਸਹਿਯੋਗ ਨਾਲ ਗਿਣਤੀ ਵਧੇਗੀ ਅਤੇ ਵੱਧ ਤੋਂ ਵੱਧ ਉਮੀਦ ਰੱਖਦੇ ਹਾਂ ਵੀ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਜਥੇਬੰਦੀ ਦਾ ਸਹਿਯੋਗ ਦਿਆਂਗੇ।
ਸਰ, ਸਾਡੀ ਬਾਡੀ ਬਣੀ ਹੋਈ ਹੈ ਰਿਟਾਇਰ ਕਰਮਚਾਰੀਆਂ ਦੀ, ਰਜਿਸਟਰਡ ਉਹ ਹੈ ਸਾਡੀ ਬਾਡੀ। ਸਾਡੇ ਪਹਿਲੇ ਪ੍ਰਧਾਨ ਸੀ ਰਾਧਾ ਕ੍ਰਿਸ਼ਨ ਜੀ ਅਤੇ ਮੈਂ ਚੇਅਰਮੈਨ ਸੀ, ਉਹ ਪ੍ਰਧਾਨ ਸੀ। ਅਸੀਂ ਦੋਵੇਂ ਰਲ ਮਿਲ ਕੇ ਬਹੁਤ ਕੰਮ ਕਰਦੇ ਸੀਗੇ। ਉਹਨਾਂ ਦੀ ਮਜਬੂਰੀ ਹੁਣ ਉਹਨਾਂ ਦੀ ਸਿਹਤ ਅਲਾਉ ਨਹੀਂ ਕਰ ਰਹੀ। ਸਿਹਤ ਅਲਾਉ ਨਾ ਕਰਕੇ ਉਹਨਾਂ ਨੇ ਕੱਲ੍ਹ ਆਪਣਾ ਰਿਜ਼ਾਈਨ ਭੇਜ ਦਿੱਤਾ ਗਿਆ।
ਹੂੰ
ਅਸੀਂ ਪਿਛਲੀ ਬਾਡੀ ਸਾਰੀ ਭੰਗ ਕਰਤੀ ਗਈ।
ਜੀ
ਇਹ ਸੰਗਤ ਨੇ ਸਾਰੀ ਰਿਟਾਇਰ ਕਰਨ ਜਿਹੜੇ ਮੇਰੇ ਮਾਤਾਵਾਂ, ਭੈਣਾਂ, ਭਰਾ ਨੇ ਜਿਹੜੇ, ਇਹਨਾਂ ਨੇ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣ ਲਿਆ ਗਿਆ।
ਜੀ
ਮੈਂ ਅੱਗੇ ਨਾਲੋਂ ਇਹਨਾਂ ਨੂੰ ਵੱਧ ਕੰਮ ਕਰਕੇ ਦਿਖਾਵਾਂਗਾ, ਕੋਸ਼ਿਸ਼ ਪੂਰੀ ਇੱਕ ਸੌ ਇੱਕ ਪਰਸੈਂਟ ਕਰਾਂਗਾ।
ਜੀ
ਬਾਕੀ ਤਾਂ ਚਲੋ ਇਨਸਾਨ ਆਪਣਾ ਹੁੰਦਾ, ਪਰ ਅਸੀਂ ਹੁਣ ਜਿਹੜੀਆਂ ਇਹ ਕਿਸ਼ਤਾਂ ਨੇ ਸੀਗੀਆਂ ਬਸ ਸਾਢੇ ਪੰਜ ਸੌ ਏਰੀਅਲ, ਇੱਕ ਸੌ ਪੱਚੀ ਬੰਦਾ ਮੈਂ ਏਰੀਅਲ ਅਗਲੇ ਹਫ਼ਤੇ ਪਵਾ ਰਿਹਾ, ਦੋ ਦੋ ਕਿਸ਼ਤਾਂ ਸਾਰਿਆਂ ਨੂੰ।
ਠੀਕ ਹੈ। ਤੇ ਜਿਸ ਤਰ੍ਹਾਂ ਕਿ ਪਹਿਲੇ ਵੀ ਤੁਸੀਂ ਕੰਮ ਕਰ ਰਹੇ ਸੀਗੇ, ਚੇਅਰਮੈਨ ਦੇ ਅਹੁਦੇ ਤੇ ਸੀਗਾ, ਤੇ ਹੁਣ ਪ੍ਰਧਾਨ ਦਾ ਅਹੁਦਾ ਸੰਭਾਲਣ ਤੋਂ ਬਾਅਦ ਜ਼ਿੰਮੇਵਾਰੀ ਵੱਧ ਗਈ ਹੈ।
ਵੱਧ ਗਏ, ਸਾਰੇ ਬੰਦੇ ਸਹਿਯੋਗ ਦੇਣ ਤਾਂ ਹੀ ਜ਼ਿੰਮੇਵਾਰੀ ਬੰਦੇ ਉਹ ਹੁੰਦਾ ਨਾ।
ਜੀ।
ਸਟਾਫ ਮੇਰਾ ਸਾਰਾ ਵਧੀਆ, ਸਾਰਾ ਮੇਰਾ ਨਾਲ ਜਦੋਂ ਆਵਾਜ਼ ਮੇਰੇ ਕੋਲ ਖੜ੍ਹਾ ਤਾਂ ਤਾਂ ਹੀ ਬੰਦੇ ਦਾ ਮੋਢੇ ਨਾਲ ਮੋਢਾ ਮਿਲ ਤਾਂ ਹੀ ਕੰਮ ਹੁੰਦੇ ਆ।
ਜੀ
ਇਕੱਲਾ ਬੰਦੇ ਦੇ ਵਾਸਤੇ ਰੋਕ ਕੋਈ ਹੈ ਨਹੀਂ।
ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ?
ਇਸ ਵਾਸਤੇ ਮੈਂ ਇਹਨਾਂ ਨੂੰ ਵੱਧ ਚੜ੍ਹ ਤੋਂ ਅੱਗੇ ਤੋਂ ਵੱਧ ਚੜ੍ਹ ਕੰਮ ਕਰਾਂਗਾ।
ਠੀਕ ਹੈ ਸਰ, ਕੀ ਅ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਹੈ?
ਮਾਈਸੈਲਫ ਗੁਰਦੀਪ ਸਿੰਘ ਭੋਗਲ ਐਡਵੋਕੇਟ। ਅੱਜ ਸਾਡੇ ਮੁਲਾਜ਼ਮ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ। ਸਾਡੇ ਜਿਹੜੇ ਅ, ਰਾਧਾ ਕਿਸ਼ਨ ਜੀ ਹੈ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਉਹਨਾਂ ਦੀ ਸਿਹਤ ਜਿਹੜੀ ਠੀਕ ਨਹੀਂ ਸੀ। ਅ, ਸਾਰੀ ਬੋਡੀ ਵੱਲੋਂ ਸਰਬਸੰਮਤੀ ਨਾਲ ਸ੍ਰੀ ਵਿਜੇ ਕੁਮਾਰ ਜੀ ਨੂੰ ਪ੍ਰਧਾਨ ਚੁਣ ਲਿਆ ਗਿਆ ਹੈ ਅਤੇ ਇਹਨਾਂ ਨੂੰ ਸਾਰੇ ਅਗਲੀ ਬੋਡੀ ਬਣਾਉਣ ਲਈ ਸਾਰੇ ਇਖਤਿਆਰ ਇਹਨਾਂ ਨੂੰ ਦੇ ਦਿੱਤੇ ਹਨ।
ਤੇ ਕਿਸ ਤਰ੍ਹਾਂ ਅ, ਪ੍ਰਧਾਨ ਜੀ ਦਾ ਪਹਿਲੇ ਵਾਲੇ ਦਾ ਕਿੱਦਾਂ ਕਾਰਜਕਾਲ ਰਿਹਾ ਤੇ ਇਹਨਾਂ ਤੋਂ ਕੀ ਉਮੀਦ ਰੱਖਦੇ ਹੋ?
ਨਹੀਂ, ਪਹਿਲੇ ਪ੍ਰਧਾਨ ਨੇ ਵੀ ਠੀਕ ਕੀਤਾ ਹੈ, ਪਰ ਉਹਨਾਂ ਦੀ ਹੁਣ ਸਿਹਤ ਅਲਾਉ ਨਹੀਂ ਕਰ ਰਹੀ ਸੀਗੀ।
ਜੀ
ਇਸ ਕਰਕੇ ਵਿਜੇ ਜੀ ਨੂੰ ਸਾਰੀ ਜ਼ਿੰਮੇਵਾਰੀ ਪਾ ਦਿੱਤੀ ਅਤੇ ਇਹ ਆਪਣੀ ਬੋਡੀ ਆਪ ਇਲੈਕਟ ਕਰਨਗੇ ਅਤੇ ਉਮੀਦ ਹੈ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਹੋਰ ਮਿਹਨਤ ਕਰਨਗੇ।
ਜੀ ਜੀ ਠੀਕ। ਪ੍ਰਧਾਨ ਜੀ, ਕੀ ਕਹਿਣਾ ਹੈ ਅੱਜ ਸੁਤੰਤਰਤਾ ਦਿਵਸ ਤੇ?
ਮੈਂ ਵਿਜੇ ਕੁਮਾਰ ਤਨੇਜਾ, ਰਿਟਾਇਰ ਕਰਮਚਾਰੀ union president association, staff member ਸਾਰਿਆਂ ਦਾ ਸੁਤੰਤਰਤਾ ਦਿਵਸ 'ਤੇ, ਆਜ਼ਾਦੀ ਦਿਵਸ 'ਤੇ ਮੈਂ ਆਪਣੇ ਵੱਲੋਂ, ਆਪਣੇ ਰਿਟਾਇਰ ਕਰਮਚਾਰੀ ਵੱਲੋਂ ਵੈਸ਼ਨ ਵੱਲੋਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਭ ਨੂੰ ਸ਼ੁਭਕਾਮਨਾ ਦਿੰਦੇ ਹੋਏ ਇੱਛਾ ਜ਼ਾਹਿਰ ਕਰਦਾ ਹਾਂ।
ਕਿ ਦੇ ਦਿਨ ਤਰੱਕੀ
ਦੇਸ਼ ਤਰੱਕੀ ਦੇ ਦਿਨ ਤਰੱਕੀ ਕਰੇ, ਸਾਡਾ ਦੇਸ਼ ਹਿੰਦੁਸਤਾਨ ਤਰੱਕੀ ਦਿਨ ਤਰੱਕੀ ਦਿਨ ਚੌ ਚੌੜ ਕਰੇ। ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਸ਼ਾਂਤ ਰਹਿ ਕੇ ਸਾਰੇ ਆਜ਼ਾਦੀ ਦਿਵਸ ਮਨਾਉਣ ਦੀ ਸ਼ੁਭਕਾਮਨਾ ਸਭ ਨੂੰ।
ਚਲੋ।